ਬਿਜਲੀ ਸਪਲਾਈ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਕੱਟ ਬਿਜਲੀ ਦੇਣ ਵਾਲਾ ਬਿਜਲੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਟ ਬਿਜਲੀ ਦੇਣ ਵਾਲਾ ਬਿਜਲੀ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਹਵਾ 'ਚ ਗੱਲਾਂ ਨੇ ਜੀ। ਅਸਲ ਦੇ ਵਿੱਚ ਹਕੀਕਤ ਇਹ ਹੈ ਬਈ ਜਿਹਨੂੰ ਮਰਜ਼ੀ ਕਿਸਾਨ ਤੋਂ ਪਤਾ ਕੀਤਾ ਜਾ ਸਕਦਾ, ਜਾਂ ਤੁਸੀਂ ਪੱਤਰਕਾਰ ਹੋ, ਤੁਸੀਂ ਜਾ ਕੇ ਕਿਸਾਨਾਂ ਦੇ ਖੇਤ ਚੈੱਕ ਕਰ ਸਕਦੇ ਹੋ ਵੀ ਉੱਥੇ ਪਾਣੀ ਦੀ ਛਿੱਪ ਹੈਗੀ ਕਿਤੇ। ਬਹੁਤ ਹੀ ਘੱਟ ਇਹੋ ਜਿਹੇ ਮਿਲਣਗੇ, ਜਾਂ ਉਹ ਪਾਣੀ ਉੱਥੇ ਖੜਾ ਜਿਨ੍ਹਾਂ ਨੇ ਬਹੁਤ ਮਹਿੰਗੇ ਭਾਅ ਦਾ ਡੀਜ਼ਲ ਫੂਕ ਕੇ ਜਨਰੇਟਰ ਚਲਾ ਕੇ ਪਾਣੀ ਪੂਰਾ ਕੀਤਾ। ਅੱਜ ਅਸੀਂ ਇੱਥੇ ਜਿਹੜਾ ਖਾਸ ਕਰਕੇ ਘੁਡਾਣੀ ਟੂ ਫੀਡਰ ਤੇ ਜਿਹੜੇ ਪੀੜਤ ਕਿਸਾਨ ਨੇ ਉਹ ਤੇ ਰਾੜਾ ਸਾਹਿਬ ਆਪਣੇ ਫੀਡਰ ਦੇ ਕਿਸਾਨ ਨੇ ਜਿਹੜੇ ਉਹ ਬੈਠੇ ਨੇ, ਇਹਨਾਂ ਦੀ ਸਪਲਾਈ ਦੀ ਹਾਲਤ ਬਾਹਲੀ ਮੰਦੀ ਹੈ, ਕਿਉਂਕਿ ਇਹਨਾਂ ਦੇ ਵਾਅਦੇ ਹਵਾ 'ਚ ਲਟਕਦੇ ਲੱਗਦੇ ਨੇ, ਵਾਅਦੇ ਜ਼ਮੀਨੀ ਨਹੀਂ ਹੈਗੇ ਉਹ ਵੀ ਜ਼ਮੀਨ ਤੇ ਖਰੇ ਉਤਰਦੇ ਹੋਣ। ਬਿਲਕੁਲ ਜੀ, ਮੰਗ ਪੱਤਰ ਦਿੱਤਾ। ਮੰਗ ਪੱਤਰ ਤੋਂ ਬਾਅਦ ਦੇ ਵਿੱਚ ਜਦੋਂ ਕੋਈ ਉਹਨਾਂ ਕੋਲ ਇਸ ਗੱਲ ਦਾ ਠੋਸ ਜਵਾਬ ਨਹੀਂ, ਸਾਡੇ ਕੋਲ ਸ਼ਡਿਊਲ ਹੈ ਆ ਦਿਓ ਕਰੋ ਵੀ ਜਿਹੜੇ ਇਹਨਾਂ ਦੇ ਗ੍ਰਿਡ ਤੋਂ ਆ ਰਹੀ ਹੈ ਉਸ ਦੇ ਵਿੱਚ ਇਹ ਹਕੀਕਤਾਂ ਤੋਂ ਉਲਟ ਰੋਜ਼ ਸਪਲਾਈ ਦਾ ਸਮਾਂ ਚੱਲਣ ਤੋਂ ਦਸ ਮਿੰਟ ਪਹਿਲਾਂ ਲਿਖ, ਕੱਟਣ ਤੋਂ ਬਾਅਦ ਦੇ ਵਿੱਚ ਅੱਧਾ ਘੰਟਾ ਹੋਰ ਆਪਦੇ ਕਾਗਜ਼ਾਂ 'ਚ ਲਾ ਦਿੰਦੇ ਨੇ। ਆਹ ਇਹਨਾਂ ਜਿੰਨੇ ਕਿਸਾਨ ਬੈਠੇ ਨੇ ਕਿਸੇ ਨੂੰ ਪੁੱਛ ਲਓ ਵੀ ਆਹ ਪਿਛਲੇ ਪੰਜ ਛੇ ਦਿਨ ਦੇ ਵਿੱਚ ਕਦੇ ਅੱਠ ਘੰਟੇ ਸਪਲਾਈ ਮਿਲੀ ਆ, ਪਰ ਇਹਨਾਂ ਦਾ ਲਿਖਿਆ ਹੋਇਆ ਦੋ ਦਿਨ, ਇੱਕ ਦਿਨ ਤੇਰਾਂ ਤਰੀਕ ਤੇ ਚੌਦਾਂ ਤਰੀਕ ਇਹਨਾਂ ਦਾ ਲਿਖਿਆ ਹੋਇਆ ਵੀ ਇਹ ਵੀ ਅਸੀਂ ਅੱਠ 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 ਘੰਟੇ ਲਾਈਟ ਚਲਾਈ ਆ, ਜਦੋਂ ਹਕੀਕਤ ਦੇ ਵਿੱਚ ਇਹ ਪੰਜ ਘੰਟੇ ਛੇ ਘੰਟੇ ਤੋਂ ਵੱਧ ਕਿਤੇ ਨਹੀਂ ਹੈ। ਅੱਜ ਹਾਲਤ ਇਹ ਬਣੀ ਹੈ ਵੀ ਅੱਕੇ ਹੋਏ ਕਿਸਾਨਾਂ ਨੇ ਇਹਨਾਂ ਦਾ ਗੇਟ ਘੇਰ ਲਿਆ, ਬਾਹਰ ਬੈਠੇ ਨੇ। ਐਸ ਡੀ ਓ ਸਾਹਿਬ ਨੇ ਬਹੁਤ ਕਿਹਾ ਵੀ ਮੈਂ ਕਿਸੇ ਜ਼ਰੂਰੀ ਕੰਮ ਮੇਰੇ ਅਫਸਰਾਂ ਨੇ ਸੱਦਿਆ ਹੋਇਆ ਮੈਨੂੰ, ਮੈਂ ਜਾਣਾ, ਪਰ ਕਿਸਾਨ ਕੋਈ ਵਾਅਦਾ ਭਾਲਦੇ ਨੇ। ਕਿਸਾਨ ਇਹ ਚਾਹੁੰਦੇ ਨੇ ਵੀ ਸਾਡੀ ਗੱਲ ਸੁਣੀ ਜਾਵੇ, ਅਫਸਰਾਂ ਤੱਕ ਸਾਡਾ ਮੈਸੇਜ ਕਨਵੇ ਕੀਤਾ ਜਾਵੇ ਤੇ ਜਿਹੜੀ ਆਪਣੇ ਬਿਜਲੀ ਸਪਲਾਈ ਆ ਉਹ ਯਕੀਨੀ ਬਣਾਈ ਜਾਵੇ।
ਧਰਨਾ ਜੀ ਲਾਈਟ ਦੇ ਬਾਰੇ ਹੈ ਜੀ, ਸਾਡੀ ਲਾਈਟ ਬਹੁਤ ਘੱਟ ਆਉਂਦੀ ਹੈ ਮੋਟਰਾਂ 'ਤੇ ਜੀ।
ਬਾਈ ਜੀ, ਕਿੰਨੇ ਘੰਟੇ ਤੁਹਾਡੀ ਲਾਈਟ ਆਉਂਦੀ ਆ?
ਪੰਜ ਘੰਟੇ ਆਉਂਦੀ ਹੈ ਜੀ।
ਪੰਜ ਘੰਟੇ ਆਉਂਦੀ ਆ?
ਹਾਂਜੀ।
ਕਿਉਂਕਿ ਇਹ ਤਾਂ ਕਹਿੰਦੇ ਨੇ ਸੱਤ ਘੰਟੇ, ਛੇ ਘੰਟੇ, ਸਾਢੇ ਛੇ ਘੰਟੇ।
ਕੋਈ ਸੱਤ ਘੰਟੇ ਨਹੀਂ ਆਈ ਜੀ, ਸਾਡੇ ਕੋਲ ਟਾਈਮ ਲਿਖਿਆ ਹੈ ਜੀ ਪੰਜ ਘੰਟੇ। ਕਾ ਪਰਸੋਂ ਆਈ ਆ, ਕੱਲ੍ਹ ਵੀ ਪੰਜ ਘੰਟੇ ਆਈ ਆ।
ਅੱਛਾ, ਕਿੰਨੇ
ਦੂਏ ਫੀਡਰ ਤੇ ਦੂਏ ਫੀਡਰ ਤੇ ਜ਼ਰੂਰ ਵੱਧ ਆਈ ਆ, ਇੱਕ ਫੀਡਰ ਤੇ ਵੱਧ।
ਇਹ ਕਿੰਨੇ ਦਿਨਾਂ ਦੀ ਪ੍ਰੋਬਲਮ ਚੱਲਦੀ ਆ ਬਾਈ ਜੀ?
ਚਾਰ ਪੰਜ ਦਿਨ ਹੋ ਗਏ ਯਾਰ।
ਚਾਰ ਪੰਜ ਦਿਨਾਂ ਦੇ ਇਹ- ਇਹੀ ਚੱਲਦੀ ਆ ਪ੍ਰੋਬਲਮ?
ਇਹੀ ਆ, ਟੂ ਫੀਡਰ ਤੇ ਵੱਧ ਬਸ ਆਹੀ ਆ ਪੰਜ ਛੇ ਪੰਜ ਛੇ ਬਸ, ਇਦੋਂ ਵੱਧ ਨਹੀਂ ਕਦੀ ਆਈ ਹੈਗੀ।
ਕਿੰਨੇ ਘੰਟੇ ਆਉਂਦੀ ਆ ਚਾਰ ਪੰਜ ਦਿਨਾਂ ਦੀ?
ਜਿਹੜਾ ਫਾਲਟ ਪੈਂਦਾ ਉਹ ਵੀ ਵਿੱਚ ਹੀ ਖਾ ਜਾਂਦੇ ਨੇ।
ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ, ਕੀ ਕਹਿੰਦੇ ਨੇ?
ਇਹ ਕਹਿੰਦੇ ਨੇ ਪੀਸੀਸੀ ਦਾ ਹੁਕਮ ਆ, ਪੀਸੀ ਕਿਹੜਾ ਪੀਸੀ ਆ ਪਤਾ ਨਹੀਂ ਹੁਣ ਇਹਨਾਂ ਦਾ।
ਠੀਕ ਆ, ਤੇ ਮੰਗ ਕੀ ਕਰਦੇ ਹੁਣ ਸਰਕਾਰ ਤੋਂ ਤੁਸੀਂ?
ਮੰਗ ਤਾਂ ਕਰਦੇ ਜੀ ਸਾਨੂੰ ਅੱਠ ਘੰਟੇ ਲਾਈਟ ਪੂਰੀ ਤਾਂ ਦੇਣ, ਅੱਠ ਘੰਟੇ ਕਿਹਾ ਆ।
ਅੱਠ ਘੰਟੇ ਕਿਹਾ ਹੋਇਆ ਆਪਾਂ ਨੂੰ।
ਹਾਂਜੀ ਹਾਂਜੀ, ਅੱਠ ਘੰਟੇ ਕਿਹਾ ਆ।
ਹਰਮਿੰਦਰ ਸਿੰਘ ਜੀ।
ਹਰਮਿੰਦਰ ਸਿੰਘ ਜੀ, ਕਿੰਨੇ ਦਿਨ ਤੋਂ ਸਥਿਤੀ ਚੱਲਦੀ ਆ?
ਇੱਥੇ ਪੰਜ ਦਿਨ ਹੋ ਗਏ ਦੇਖ ਲਓ ਜੀ, ਖੇਤ ਨੂੰ ਪਾਣੀ ਲੱਗੇ ਨੂੰ। ਦੇਖ ਲਓ, ਮਿੱਟੀ ਨਹੀਂ ਲੱਗਦੀ ਪੈਰ ਨੂੰ, ਇੰਨਾ ਸੁੱਕ ਗਿਆ, ਤੇੜਾਂ ਪਾਟ ਗਈਆਂ। ਸਾਨੂੰ ਪੰਜ ਘੰਟੇ ਆਉਂਦੀ ਆ ਜੀ, ਉਹ ਚੋਂ ਵਿੱਚ ਪਾਵਰ ਕੱਟ ਲਾ ਦਿੰਦੇ ਆ, ਜਿੰਨਾ ਕੁ ਪਾਣੀ ਪੈਂਦਾ ਉਹ ਮੁੜ ਜਾਂਦਾ ਜਾਨੂੰ। ਇਹ ਹੋ ਗਈ ਛੇ ਸੱਤ ਦਿਨ ਲਗਾਤਾਰ ਆਉਂਦੇ ਨੂੰ ਆਏ।
ਕਿਹਦੀ ਜਾਨ ਨੂੰ ਰੋਂਦੇ ਹੋ?
ਹੁਣ ਤਾਂ ਕਿਹਦੀ ਨੂੰ ਰੋਣਾ, ਆਪਦੀ ਨੂੰ ਹੀ ਰੋਂਦੇ ਆ, ਬੀਜ ਕੇ ਗਲਤੀ ਕਰ ਲਈ।
ਬਾਈ ਜੀ, ਇਹ ਜਿਹੜਾ ਅੱਜ ਧਰਨਾ ਲੱਗਿਆ ਹੋਇਆ ਘੁਡਾਣੀ ਬਿਜਲੀ ਬੋਰਡ ਦਫ਼ਤਰ ਆ, ਕੀ ਇਹਦਾ ਉਹ ਆ?
ਹਾਂਜੀ ਹਾਂਜੀ। ਇਹ ਕਿਸਾਨ ਜੀ ਅੱਠ ਘੰਟੇ ਤੋਂ ਵੱਧ ਬਿਜਲੀ ਪੂਰੀ ਮੰਗ ਰਹੇ ਨੇ।
ਠੀਕ ਆ।
ਦੋ ਦਿਨ ਦੀ ਸਾਨੂੰ ਪ੍ਰੋਬਲਮ ਸੀ, ਪਾ ਪੀ ਸੀ ਨੇ, ਪਾਵਰ ਕੰਟਰੋਲਰ ਨੇ ਕੱਟ ਲਵਾਈ ਹੋਈ ਹੈ ਕਿਸੇ ਕਾਰਨਾਂ ਕਰਕੇ, ਅਤੇ ਉਹਦੇ ਕਰਕੇ ਥੋੜ੍ਹੀ ਜਿਹੀ ਸਪਲਾਈ ਇੱਕ ਇੱਕ ਘੰਟਾ ਘੱਟ ਮਿਲੀ ਆ।
ਓਕੇ। ਠੀਕ ਆ।
ਅਤੇ ਉਹ ਬਾਕੀ ਪੀ ਸੀ ਇਹਨਾਂ ਨੂੰ ਜੇ ਸ਼ਾਮ ਨੂੰ ਕਿਸੇ ਪਾਸੇ ਸਪਲਾਈ ਵੱਧ ਜਾਂਦੀ ਆ, ਉਹ ਦੇ ਵੀ ਸਕਦਾ।
ਠੀਕ ਆ।
ਅਤੇ ਕਿਉਂਕਿ ਕੱਲ੍ਹ ਦੋ ਦਿਨ ਦਾ ਪੂਰੀ ਵੀ ਕਰਦਾ ਆ ਰਿਹਾ, ਪੰਜ ਛੇ ਘੰਟੇ ਜਿੰਨੀ ਦੇ ਰਹੇ ਨੇ ਪੀ ਸੀ ਵੱਲੋਂ ਮਿਲ ਰਹੀ ਹੈ ਸਹੀ ਸਪਲਾਈ ਇਹਨਾਂ ਨੂੰ।
ਓਕੇ।
ਇਹ ਇਹਨਾਂ ਦੀ ਮੰਗ ਆ ਵੀ ਸਾਨੂੰ ਅੱਠ ਘੰਟੇ ਬਿਜਲੀ ਦਿਨੇ ਦਿੱਤੀ ਜਾਵੇ ਜਾਂ ਅੱਠ ਘੰਟੇ ਸਾਨੂੰ ਅੱਠ ਘੰਟੇ ਤੋਂ ਵੱਧ ਦਿੱਤੀ ਜਾਵੇ।
ਠੀਕ ਆ। ਠੀਕ ਆ।
ਫਿਰ ਇਹ ਬਸ ਇਹ ਇਹਨਾਂ ਦੀ ਮੰਗ ਆ ਜੀ। ਉਹ ਉਹ ਜਿਹੜੀ ਆ ਉਹ ਆਪਾਂ ਪੂਰੀ ਕਿਸੇ ਤਰੀਕੇ ਨਾਲ ਕਰ ਨਹੀਂ ਸਕਦੇ।
ਹੁਣ ਇਹਨਾਂ ਨੂੰ ਕਿੰਨੇ ਘੰਟੇ ਆਉਂਦੇ ਆ ਬਿਜਲੀ?
ਹੁਣ ਇਹਨਾਂ ਨੂੰ ਛੇ ਵੀ ਆਉਂਦੀ ਆ, ਅੱਠ ਵੀ ਆਉਂਦੀ ਆ ਜੀ, ਵੱਧ ਵੀ ਆਉਂਦੀ ਆ। ਜਿਵੇਂ ਹੁਣ ਜਿਵੇਂ ਕੱਲ੍ਹ ਦੀ ਗੱਲ ਕਰਦੇ ਨੇ, ਕੱਲ੍ਹ ਇਹਨੂੰ ਸਾਢੇ ਛੇ ਘੰਟੇ ਆ ਗਈ, ਪਰਸੋਂ ਛੇ ਘੰਟੇ ਆ ਗਈ।
ਠੀਕ ਆ। ਠੀਕ ਆ।
ਅਤੇ ਉਹਦੇ ਨਾਲ ਸਿਰਫ ਦੋ ਦਿਨ ਇਹ ਬਿਜਲੀ ਪੀ ਸੀ ਵੱਲੋਂ ਕਟਵਾਈ ਗਈ ਸੀ, ਬਿਜਲੀ ਘੱਟ ਮਿਲੀ ਆ। ਜਿਵੇਂ ਅੱਜ ਪੂਰੀ ਹੋ ਗਈ ਤਾਂ ਅੱਜ ਪੂਰੀ ਮਿਲ ਜੂਗੀ।
ਅੱਛਾ ਅੱਛਾ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਈ ਆਪਦੇ ਨਾਲ?
ਕਰ ਲਈ ਜੀ, ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਤਾ ਅਤੇ ਲੋਕ ਬਾਕੀ ਜੋ ਅਸੀਂ ਸਬ ਸਟੇਸ਼ਨ 'ਤੇ ਜਿਹੜੇ ਗ੍ਰੈ ਇੱਕ ਸੌ ਬੱਤੀ ਵੀ ਬਿਲਾਸਪੁਰ ਤੋਂ ਸਪਲਾਈ ਆਉਂਦੀ ਆ, ਉਹਨਾਂ ਨੂੰ ਵੀ ਮੈਂ ਉਹਨਾਂ ਨਾਲ ਵੀ ਗੱਲਬਾਤ ਕਰੀ ਆ।
ਹਾਂ। ਠੀਕ ਆ।
ਉਹ ਕਹਿੰਦੇ ਜੀ ਇਹ ਪੀ ਸੀ ਦੇ ਕੱਟ ਨੇ, ਪੀ ਸੀ ਨੇ ਕੱਟ ਲਵਾਏ ਹੋਏ ਨੇ। ਇੱਕ ਦੋ ਦਿਨ ਤੱਕ ਜਦੋਂ ਸਪਲਾਈ ਸਹੀ ਹੋ ਗਈ, ਸਾਡੇ ਵੱਲੋਂ ਸਹੀ ਮਿਲਦੀ ਆ, ਸਹੀ ਫੀਡਰ ਚੱਲਦੇ ਨੇ, ਸਪਲਾਈ ਪੂਰੀ ਹੋ ਜਿੱਦਣ ਮਿਲੂ ਤਾਂ ਪੂਰੀ ਦਿੱਤੀ ਜਾਊ।
ਤੁਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੂੰ ਦੱਸਿਆ?
ਕਰੀ ਹੈ ਜੀ, ਇਹਨਾਂ ਨੂੰ ਕਰੀ ਹੈ, ਇਹਨਾਂ ਨੇ ਮੰਗ ਪੱਤਰ ਵੀ ਦਿੱਤਾ, ਮੈਂ ਉੱਚ ਅਧਿਕਾਰੀਆਂ ਨੂੰ ਆਪਦਾ ਭੇਜ ਦਿੱਤਾ ਜੀ। ਜਦੋਂ ਕੋਈ ਸਾਨੂੰ ਸਪ ਸਾਨੂੰ ਸਪਲਾਈ, ਅਸੀਂ ਆਪਣੀ ਸਪਲਾਈ ਪੂਰੀ ਦੇ ਰਹੇ ਹਾਂ ਜੋ ਸਾਨੂੰ ਪੀ ਸੀ ਵੱਲੋਂ ਮਿਲਦੀ ਆ। ਹੋ ਸਕਦਾ ਕੋਈ ਸਪਲਾਈ ਕਿਸੇ ਪਾਸਿਓਂ ਵੱਧ ਘੱਟ ਮਿਲ ਗਈ ਤਾਂ ਅਸੀਂ ਇਹਨੂੰ ਸਪਲਾਈ ਜਿਹੜੀ ਪੀ ਸੀ ਨੇ ਹੋਰ ਦੇ ਸਕਦਾ। ਪੀ ਸੀ ਦੇ ਆਰਡਰਾਂ ਤੋਂ ਬਗੈਰ ਅਸੀਂ ਸਪਲਾਈ ਵਾਧੂ ਘੱਟ ਨਹੀਂ ਦੇ ਸਕਦੇ। ਜੇ ਪੀ ਸੀ ਸਾਹਿਬ ਦੇ ਜਦੋਂ ਆਰਡਰ ਆਉਣਗੇ ਤਾਂ ਇਹਨਾਂ ਦੀ ਸਪਲਾਈ ਆਟੋਮੈਟਿਕ ਚੱਲ ਪੈਣੀ।
ਚਲੋ
ਸਾਡੇ ਫੀਡਰਾਂ 'ਚ ਕੋਈ ਫਾਲਟ ਨਹੀਂ, ਕੋਈ ਸਭ ਕਲੀਅਰ। ਹੁਣ ਬਾਕੀ ਇਹ ਜਿਹੜਾ ਫੀਡਰ ਬਾਰੇ ਕਹਿੰਦੇ ਨੇ, ਉਹ ਬਾਰਾਂ ਵਜੇ ਚੱਲ ਪੈਣਾ, ਪੰਦਰਾਂ ਮਿੰਟ ਰਹਿੰਦੇ ਨੇ।
ਚਲੋ ਠੀਕ ਆ ਬਾਈ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ, thank you.
ਹਾਂਜੀ, ਓਕੇ, ਧੰਨਵਾਦ, ਧੰਨ ਧੰਨਵਾਦ।